ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਆਹ ਦੇਖ ਰਹੇ ਹੋ ਜੀ, ਇਹ ਜਿਹੜੀ ਜਗ੍ਹਾ ਇਹ ਹਿਮਾਚਲ ਹੈ ਜੀ। ਹਿਮਾਚਲ ਦੇ ਵਿੱਚ ਇੱਕ ਘਰ ਬਣੀ ਜਾਂਦਾ ਜੀ। ਘਰ ਹੈ ਬਿਲਕੁਲ ਪਹਾੜਾਂ ਦੇ ਉੱਤੇ ਅਤੇ ਪੂਰੇ ਸੰਘਣੇ ਜੰਗਲਾਂ ਦੇ ਵਿੱਚ, ਜਿੱਥੋਂ ਦਾ ਕਿ ਵਾਤਾਵਰਨ ਬੜਾ ਸੋਹਣਾ ਲੱਗਿਆ ਅਤੇ ਦੇਖਣ ਵਾਲੀ ਜਗ੍ਹਾ ਬੜੀ ਖੂਬਸੂਰਤ ਹੈ। ਇਸ ਜਗ੍ਹਾ 'ਤੇ ਇਹ ਘਰ ਬਣਨਾ ਜੀ। ਆਹ ਜਿਹੜਾ ਥੱਲੇ ਲੈਂਟਰ ਪਾਇਆ ਹੋਇਆ ਦੇਖ ਰਹੇ ਹੋ, ਇੱਧਰੋਂ ਤੁਹਾਨੂੰ ਦਿਖਦਾ, ਇੱਧਰੋਂ ਤਾਂ ਇਹ ਡੇਢ ਕੁ ਫੁੱਟ ਉੱਚਾ ਹੈ ਅਤੇ ਜੇ ਇਸ ਲੈਂਟਰ ਦਾ ਆਪਾਂ ਦੂਜਾ ਪਾਸਾ ਦੇਖੀਏ ਤਾਂ ਇਹ ਤੇਰ੍ਹਾਂ ਚੌਦਾਂ ਫੁੱਟ ਉੱਚਾ ਹੈ, ਕਿਉਂਕਿ ਇਹ ਪੱਧਰ ਕਰਨ ਲਈ ਇੱਥੇ ਬੀਮਾਂ 'ਤੇ ਇਹ ਲੈਂਟਰ ਪਾਉਣਾ ਪੈਂਦਾ। ਆਹ ਜਗ੍ਹਾ ਇਹਦੀ ਪੰਦਰਾਂ ਫੁੱਟ ਉੱਚੀ ਹੈ ਦੂਜੀ ਸਾਈਡ, ਅਤੇ ਜਿੱਧਰੋਂ ਇਹ ਡੇਢ ਫੁੱਟ ਉੱਚਾ ਹੈ, ਇੱਧਰ ਇਹਨਾਂ ਦਾ ਪਹਿਲਾਂ ਵਾਲਾ ਪੁਰਾਣਾ ਘਰ ਵੀ ਹੈ। ਆਹ ਚੁਗਾਠਾਂ ਪਈਆਂ ਹੋਈਆਂ ਦੇਖ ਰਹੇ ਹੋ, ਬਹੁਤ ਵਧੀਆ ਜਿਸਤੀ ਚੁਗਾਠਾਂ ਸੀ ਇਹ। ਪਰ ਇਹਦੀ ਜਿਹੜੀ ਚਣਾਈ ਹੈ ਇਸ ਘਰ ਦੀ, ਇਹ ਸਾਰੀ ਪੁਰਾਣੇ ਢੰਗਾਂ ਨਾਲ ਹੀ ਮਿੱਟੀ 'ਚ ਹੋਣੀ ਹੈ, ਮਿੱਟੀ 'ਚ ਜਾਂ ਚੂਨੇ 'ਚ। ਆਹ ਮਿੱਟੀ ਹੈ ਪਹਾੜਾਂ ਦੀ, ਬੜੀ ਚੀਕਣੀ ਮਿੱਟੀ ਹੈ ਇਹ, ਜਿਵੇਂ ਆਪਣਾ ਪੋਚਾ ਹੁੰਦਾ ਹੈ ਉਸ ਤਰ੍ਹਾਂ ਦਾ ਹੀ ਹੈ। ਇਸ ਮਿੱਟੀ ਨੂੰ ਥੋੜ੍ਹਾ ਜਿਹਾ ਸੋਧ ਕੇ ਛਾਣ ਕੇ, ਕਿਉਂਕਿ ਮਿੱਟੀ ਦੀ ਜਾਂਚ ਪਹਿਲਾਂ ਵੀ ਅਸੀਂ ਕਰ ਚੁੱਕੇ ਹਾਂ, ਕਿਉਂਕਿ ਇਹਨਾਂ ਨੇ ਇੱਕ ਆਹ ਪੁਰਾਣਾ ਕਮਰਾ ਦਿਖਾਇਆ ਮੈਨੂੰ, ਜਿਹੜਾ ਕਿ ਇਹਨਾਂ ਦਾ ਬਹੁਤ ਪੁਰਾਣਾ ਘਰ ਸੀਗਾ ਅਤੇ ਹੁਣ ਇਹਦੇ ਵਿੱਚ ਮਤਲਬ ਪਸ਼ੂਆਂ ਲਈ ਤੂੜੀ, ਹਰਾ ਚਾਰਾ ਅਤੇ ਹੋਰ ਸਮਾਨ ਰੱਖਿਆ ਗਿਆ। ਅਤੇ ਇਹ ਕਮਰਾ ਵੀ ਜਿਉਂ ਦਾ ਤਿਉਂ ਹੀ ਪਿਆ। ਉਹ ਕਹਿੰਦੇ ਵੀ ਜੇ ਕਿਤੇ ਇਹਦੀ ਸਾਂਭ ਸੰਭਾਲ ਹੋਵੇ ਤਾਂ ਇਹ ਉਵੇਂ ਹੀ ਪਿਆ, ਇਹਦਾ ਕੁਛ ਵੀ ਖਰਾਬੀ ਨਹੀਂ ਹੋਈ, ਕੋਈ ਇਹਨੂੰ ਸਿਉਂਖ ਨਹੀਂ ਲੱਗੀ ਇਹਦੇ ਗੇਟਾਂ ਨੂੰ। ਅਤੇ ਆਹ ਇੱਟਾਂ ਉਸੇ ਮਿੱਟੀ ਦੀਆਂ ਬਣੀਆਂ ਹੋਈਆਂ ਜਿਹੜੀ ਮਿੱਟੀ ਨਾਲ ਹੁਣ ਅਸੀਂ ਚਣਾਈ ਕਰਨੀ ਹੈ। ਹੁਣ ਮਤਲਬ ਇੱਟਾਂ ਤਾਂ ਪੱਕੀਆਂ ਹੋ ਗਈਆਂ, ਬਾਕੀ ਬੀਮ ਹੋ ਗਏ, ਬੀਮ ਥੱਲਿਓਂ ਆ ਰਹੇ ਆ। ਪਹਾੜਾਂ ਦਾ ਏਰੀਆ ਹੋਣ ਕਰਕੇ ਇੱਥੇ ਬੀਮ ਦਾ ਜ਼ਰੂਰ ਇਸਤੇਮਾਲ ਕੀਤਾ ਜਾਂਦਾ, ਕਿਉਂਕਿ ਜਗ੍ਹਾ ਪੱਧਰ ਨਹੀਂ ਹੈ ਕਿ ਕੋਈ ਪਾਸਾ ਉੱਚਾ ਬਹੁਤ ਜ਼ਿਆਦਾ ਅਤੇ ਕੋਈ ਪਾਸਾ ਨੀਵਾਂ ਹੈ। ਅਤੇ ਇਸ ਮਿੱਟੀ ਨੂੰ ਅਸੀਂ ਹੋਰ ਥੋੜ੍ਹਾ ਜਿਹਾ ਸੋਧ ਕੇ ਵਧੀਆ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਇਹ ਮਿੱਟੀ ਦੇ ਵਿੱਚ ਅਸੀਂ ਕੀ ਕੀਤਾ ਵੀ ਅੱਠ ਬੱਠਲ ਮਿੱਟੀ ਦੇ ਪਾ ਕੇ ਵਿੱਚ ਇੱਕ ਬੱਠਲ ਚੂਨੇ ਦਾ ਪਾਇਆ, ਤਾਂ ਕਿ ਜਦੋਂ ਤਰਾਈ ਕਰਾਂਗੇ ਮਿੱਟੀ ਦਰਜਾਂ ਦੇ ਵਿੱਚੋਂ ਨਾ ਨਿਕਲੇ, ਇੱਟਾਂ ਸਾਫ਼ ਰਹਿਣ। ਗਾਰੇ ਦੀ ਚਣਾਈ ਤੋਂ ਅਸੀਂ ਇਸ ਕਰਕੇ ਥੋੜ੍ਹਾ ਜਿਹਾ ਟਾਲ ਕਰ ਦਿੰਦੇ ਹਾਂ, ਜਾਂ ਮਿਸਤਰੀ ਵੀ ਵੀਰ ਥੋੜ੍ਹਾ ਜਿਹਾ ਇਸ ਕਰਕੇ ਨਹੀਂ ਕਰਦੇ ਵੀ ਜਦੋਂ ਲਪਾਈ ਕਰਦੇ ਹਾਂ, ਉਹਦੀ ਤਰਾਈ ਕਰਦੇ ਹਾਂ, ਤਾਂ ਉਹ ਗਾਰਾ ਵਿੱਚੋਂ ਨਿਕਲ ਨਿਕਲ ਕੇ ਇੱਟਾਂ ਦੇ ਉੱਤੇ ਲੱਗ ਜਾਂਦਾ ਹੈ। ਇੱਟਾਂ ਲਿਬੜ ਜਾਂਦੀਆਂ ਜਾਂ ਕਹਿ ਲਓ ਵੀ ਇੱਟਾਂ ਦੇ ਰੋਮ ਬੰਦ ਹੋ ਜਾਂਦੇ ਆ, ਉਹ ਪੂਰੀ ਤਰ ਨਹੀਂ ਹੋਣ ਦਿੰਦੇ। ਜਦੋਂ ਉੱਤੇ ਗਾਰਾ ਲੱਗ ਜੇ ਤਾਂ ਉੱਤੋਂ ਪਾਣੀ ਤਿਲਕਣ ਲੱਗ ਜਾਂਦਾ, ਉਹ ਇੱਟ ਨੂੰ ਸੋਕਣ ਨਹੀਂ ਦਿੰਦਾ। ਇਸ ਕਰਕੇ ਪੂਰੀ ਵਧੀਆ ਢੰਗ ਨਾਲ ਤਰਾਈ ਨਹੀਂ ਹੋ ਸਕਦੀ।
ਪਰ ਉਹਦੀ ਉਸ ਲਈ ਥੋੜ੍ਹੀ ਜਿਹੀ ਮਿੱਟੀ ਦੀ ਜੇ ਗਾਰੇ ਦੀ ਚਿਣਾਈ ਕਰਨੀ ਵੀ ਹੈ ਤਾਂ ਅਸੀਂ ਉਹਦੇ ਵਿੱਚ ਦਸ ਬੱਠਲਾਂ ਦੇ ਮਗਰ ਜਾਂ ਤਾਂ ਇੱਕ ਬੱਠਲ ਸੀਮਿੰਟ ਦਾ ਪਾ ਲਿਆ ਕਰੀਏ ਜਾਂ ਮਤਲਬ ਅੱਠ ਬੱਠਲਾਂ ਮਗਰ ਇੱਕ ਬੱਠਲ ਚੂਨੇ ਦਾ ਪਾ ਲਿਆ ਕਰੀਏ। ਉਹਦੇ ਨਾਲ ਗਾਰਾ ਹੈ ਜਿਹੜਾ ਜਾਂ ਮਿੱਟੀ ਹੈ ਉਹ ਜਦੋਂ ਤਰ ਕਰਾਂਗੇ ਉਹ ਵਿੱਚ ਖੜ੍ਹਾ ਰਿਹਾ ਕਰੂਗਾ। ਇਸ ਘਰ ਦੀਆਂ ਸਾਰੀਆਂ ਕੰਧਾਂ ਤੁਸੀਂ ਦੇਖੋਗੇ, ਜਿੰਨੀਆਂ ਵੀ ਨੌ ਇੰਚੀ ਕੰਧਾਂ ਉਹ ਸਾਰੀ ਗਾਰੇ ਦੀ ਚਿਣਾਈ ਹੈ। ਜਿਹੜੀਆਂ ਇਹਦੇ ਵਿੱਚ ਪੰਜ ਇੰਚੀ ਕੰਧਾਂ ਹੈ ਉਹ ਸੀਮਿੰਟ 'ਚ ਲਾਈਆਂ ਹੋਈਆਂ। ਅਤੇ ਆਹ ਉਤਲੇ ਪਾਸੇ ਸਾਰਿਆਂ ਦੇ ਇੱਕ ਕਮਰਿਆਂ ਦੇ ਵਿੱਚ ਇੱਕ ਗੋਲਾ ਜਿਹਾ ਬਣਨਾ ਤਾਹਾਂ ਵਾਲੇ ਪਾਸੇ ਟੱਕ ਦੇ ਕੇ, ਕਿਉਂਕਿ ਤਾਹਾਂ ਵਾਲੇ ਪਾਸਿਓਂ ਜਿਹੜੀ ਕੋਈ ਇਹ ਕੰਧ ਹੈ ਇਹ ਕਾਫੀ ਜ਼ਿਆਦਾ ਚੌੜਾਈਦਾਰ ਬਣ ਜਾਣੀ ਹੈ, ਕਿਉਂਕਿ ਇਹਦੇ ਉੱਤੇ ਹੋ ਸਕਦਾ ਡੋਮ ਲਾਈਏ ਜਾਂ ਫਰਬੇ ਵਾਲੀਆਂ ਡਾਟਾਂ ਲਾਈਏ। ਅਤੇ ਹਰ ਕੰਧ 'ਤੇ ਤੁਸੀਂ ਆਹ ਉਤਲੇ ਪਾਸੇ ਇੱਕ ਕਮਰਿਆਂ ਦੇ ਵਿੱਚ ਆਹ ਗੋਲਾ ਬਣਿਆ ਹੋਇਆ ਦੇਖੋਗੇ, ਕਿਉਂਕਿ ਇਹਦੇ 'ਤੇ ਪੁਰਾਣੇ ਢੰਗ ਦਾ ਘਰ ਥੋੜ੍ਹਾ ਜਿਹਾ ਪੁਰਾਤਨ ਦਿਖਾਉਣਾ, ਕਿਉਂਕਿ ਇੱਥੇ ਕੋਈ ਵੀ ਪੀ ਓ ਪੀ ਕਿਸੇ ਵੀ ਕਿਸਮ ਦਾ ਉਹ ਨਹੀਂ ਹੋਣਾ। ਆਹ ਤੁਸੀਂ ਦੇਖ ਰਹੇ ਹੋ, ਆਹ ਪੂਰੀ ਗਾਰੇ ਦੀ ਚਿਣਾਈ ਹੈ ਜਿਹੜੇ ਮਿਸਤਰੀ ਜੀ ਕਰ ਰਹੇ ਆ। ਅਤੇ ਬਾਕੀ ਵੀਰੋ ਇਹਦੀ ਕੋਈ ਵੀ ਕਿਸੇ ਕਿਸਮ ਦੀ ਵੀ ਕੋਈ ਵੀ ਦਿੱਕਤ ਨਹੀਂ ਹੈ। ਇਹਦੇ ਵਿੱਚ ਬਿਲਕੁਲ ਬਹੁਤ ਥੋੜ੍ਹੇ ਥਾਵਾਂ 'ਤੇ ਸੀਮਿੰਟ ਲਾਇਆ ਗਿਆ, ਜਿੱਥੇ ਜਾਂ ਤਾਂ ਆਹ ਚੁਗਾਠਾਂ ਅੰਦਰੋਂ ਭਰੀਆਂ ਗਈਆਂ ਉੱਥੇ ਸੀਮਿੰਟ ਵਰਤਿਆ ਗਿਆ। ਆਹ ਦੇਖੋ ਗਾਰੇ ਦੀ ਚਿਣਾਈ ਤੁਹਾਨੂੰ ਸਾਫ਼ ਦਿਖ ਰਹੀ ਹੈ, ਅਤੇ ਜਾਂ ਕਹਿ ਲਓ ਪੰਜ ਇੰਚੀ ਕੰਧਾਂ 'ਚ ਵਰਤਿਆ ਗਿਆ। ਬਾਕੀ ਇਹ ਘਰ ਸਾਰਾ ਕੁਦਰਤੀ ਢੰਗ ਦਾ ਘਰ ਹੈ, ਬਹੁਤ ਸੋਹਣੀ ਜਗ੍ਹਾ 'ਤੇ ਘਰ ਬਣਿਆ ਹੋਇਆ, ਕਿਉਂਕਿ ਇੱਥੇ ਟਾਵੇਂ ਟਾਵੇਂ ਘਰ ਹੈ, ਕੋਈ ਵੀ ਘਰ ਹੈ ਨਾਲ ਲੱਗਵਾਂ ਘਰ ਨਹੀਂ ਹੈ। ਜੰਗਲ ਦੇ ਵਿੱਚ ਇੱਕ ਥੋੜ੍ਹੀ ਵਿੱਥ 'ਤੇ ਘਰ ਹੈ, ਦੂਜਾ ਥੋੜ੍ਹੀ ਦੂਰ ਘਰ ਹੈ। ਅਤੇ ਬਾਕੀ ਵੀਰੋ ਆਉਣ ਵਾਲੇ ਸਮੇਂ 'ਚ ਇਹਦੀਆਂ ਛੱਤਾਂ ਪੈਂਦੀਆਂ ਦਿਖਾਵਾਂਗੇ। ਵੀਡੀਓ ਵਧੀਆ ਲੱਗੀ ਤਾਂ ਅੱਗੇ ਸਾਂਝੀ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।